ਸਤਿ ਸ਼੍ਰੀ ਅਕਾਲ ਜੀ। 11 ਦਸੰਬਰ 2025 ਦੇ ਨਵੇਂ ਰਿਸ਼ਤੇ ਦੇਖੋ। ਅੱਜ ਦੇ ਰਿਸ਼ਤੇ ਸਿਰਫ ਕੁੜੀਆਂ ਦੇ 6 ਨਵੇਂ ਲੈ ਕੇ ਆਏ ਹਾਂ ਜੀ। ਸਾਡੇ YouTube channel ਤੇ Instagram ਨੂੰ ਫੋਲੋ ਕਰ ਲਿਓ ਜੀ, ਤਾਂ ਜੋ ਹੋਰ ਨਵੇਂ ਤੋਂ ਨਵੇਂ ਜਿਹੜੇ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ। ਰਿਸ਼ਤੇ ਦਾ ਤੁਸੀਂ ਸਕਰੀਨਸ਼ਾਟ ਲੈਣਾ ਤੇ ਰਿਸ਼ਤਾ ਲੈਣ ਲਈ ਸਾਡੇ ਨਾਲ ਜੁੜਨਾ ਹੈਗਾ ਜੀ। ਰਿਸ਼ਤੇ ਵਧੀਆ ਪਰਿਵਾਰਾਂ ਤੋਂ ਆ। ਅੱਜ ਦੇ ਰਿਸ਼ਤੇ ਜਿੰਨੇ ਵੀ ਆ, ਸਿੰਪਲ ਘਰੇਲੂ ਕੁੜੀਆਂ ਦੇ ਆ, ਪੜ੍ਹੀਆਂ ਲਿਖੀਆਂ ਦੇ। ਰਿਸ਼ਤਾ ਹੈ ਜੀ ਘਰੇਲੂ ਕੁੜੀ ਦਾ ਰਿਸ਼ਤਾ, ਨਾਮ ਹੈ ਜਸ਼ਨਦੀਪ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕੱਦ 5-6 ਹੈ, ਜਨਮ 1 ਜੂਨ 1999, ਪੜ੍ਹਾਈ ਪਲੱਸ 2 ਪਾਸ, ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ। ਲੋੜ ਆ ਮੁੰਡਾ ਜੱਟ ਸਿੱਖ ਪਰਿਵਾਰ ਤੋਂ, ਨਸ਼ਾ ਰਹਿਤ ਹੋਵੇ, ਜ਼ਮੀਨ 3 ਕਿੱਲੇ ਤੱਕ ਆਉਂਦੀ ਹੋਵੇ। ਨੈਕਸਟ ਹੈ ਜੀ ਰਿਸ਼ਤਾ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਆ ਗਿੱਲ। ਇਹ ਰਿਸ਼ਤਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ, ਜਨਮ 24 ਤਰੀਕ ਪੰਜਵਾਂ ਮਹੀਨਾ 1998, ਕੱਦ 5 ਫੁੱਟ 4.5 ਇੰਚ, ਪੜ੍ਹਾਈ ਬੀਏ ਪਾਸ, ਇੱਕ ਭੈਣ ਤੇ ਇੱਕ ਭਰਾ। ਭਰਾ ਆਰਮੀ 'ਚ ਜੌਬ ਕਰਦਾ ਤੇ ਮਾਤਾ ਪਿਤਾ ਨੇ ਪਰਿਵਾਰ 'ਚ। ਲੋੜ ਆ ਮੁੰਡਾ ਜੱਟ ਸਿੱਖ ਕਾਸਟ ਤੋਂ ਹੋਵੇ, ਜ਼ਮੀਨ ਮੁੰਡੇ ਨੂੰ 5 ਕਿੱਲੇ ਤੱਕ ਹੋਵੇ। ਅਗਲਾ ਰਿਸ਼ਤਾ ਹੈ, ਨਾਮ ਹੈ ਸਪਨਾ। ਇਹ ਰਿਸ਼ਤਾ ਕਾਸਟ ਹੈ ਅਰੋੜਾ, ਗੋਤ ਅਹੂਜਾ ਤੋਂ ਆ, ਜ਼ਿਲ੍ਹਾ ਖਾਸ ਹੀ ਬਠਿੰਡੇ ਤੋਂ ਆ, ਕੱਦ 5-6 ਆ, ਪੜ੍ਹਾਈ ਬੀਸੀਏ ਪਾਸ, ਕੰਮ ਹੈ ਜੀ ਕੰਪਿਊਟਰ ਸੈਂਟਰ ਜੌਬ, ਸੈਲਰੀ 20,000 ਰੁਪਿਆ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ। ਲੋੜ ਆ ਰਿਸ਼ਤਾ ਜਨਰਲ ਕਾਸਟ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਹੋਵੇ, ਮੁੰਡਾ ਕੋਈ ਵਧੀਆ ਕੰਮਕਾਰ ਕਰਦਾ ਹੋਵੇ ਜਾਂ ਫਿਰ ਵਧੀਆ ਜੌਬ ਕਰਦਾ ਹੋਵੇ, ਕੁੜੀ ਸੋਹਣੀ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਕੌਰ, ਕਾਸਟ ਹੈ ਜੱਟ ਸਿੱਖ। ਇਹ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਹੈ ਜੀ। ਇਹਨਾਂ ਦਾ ਗੋਤ ਗਿੱਲ ਆ, ਜਨਮ 1996, ਕੱਦ 5-5, ਪੜ੍ਹਾਈ ਲੜਕੀ ਨੇ ਬੀਐਸਸੀ ਨਰਸਿੰਗ, ਕੰਮ ਘਰ 'ਚ ਹੋਣਾ ਫ੍ਰੀ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ ਵੱਡਾ, ਉਹ ਮੈਰਿਡ ਆ। ਲੋੜ ਆ ਮੁੰਡਾ ਕੈਨੇਡਾ ਦਾ ਪੀਆਰ ਹੋਵੇ ਤੇ ਨਸ਼ਾ ਰਹਿਤ ਹੋਵੇ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਕੌਰ, ਕਾਸਟ ਆ ਰਾਮਗੜ੍ਹੀਆ, ਸਿੱਖ ਪਰਿਵਾਰ ਤੋਂ ਰਿਸ਼ਤਾ ਹੈ, ਗੋਤ ਹੈ ਇਹਨਾਂ ਦਾ ਵਿਰਦੀ, ਕੰਮ ਘਰੇ ਸਿਲਾਈ ਦਾ ਜਾਣਦੀ ਹੈ। ਜਨਮ 1/1/1998, ਕੱਦ 5-6 ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ ਤੇ ਜ਼ਿਲ੍ਹਾ ਇਹ ਮਾਨਸਾ ਤੋਂ ਰਿਸ਼ਤਾ ਹੈਗਾ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ ਤੇ ਦੋ ਭੈਣਾਂ, ਇੱਕ ਭਰਾ ਹੈਗਾ ਜੀ। ਲੋੜ ਆ ਮੁੰਡਾ ਰਾਮਗੜ੍ਹੀਆ ਕਾਸਟ ਤੋਂ ਹੋਵੇ, ਮੁੰਡਾ ਨਸ਼ਾ ਰਹਿਤ ਤੇ ਕੰਮਕਾਰ ਵਧੀਆ ਕਰਦਾ ਹੋਵੇ, ਆਪਦਾ ਜਾਂ ਤਾਂ ਕੋਈ ਕੰਮਕਾਰ ਹੋਵੇ ਜੀ। ਅਗਲਾ ਲਾਸਟ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਕਾਸਟ ਹੈ ਇਹਨਾਂ ਦੀ ਮਜ਼੍ਹਬੀ ਸਿੱਖ, ਜਨਮ 1999, ਕੱਦ 5-3, ਜ਼ਿਲ੍ਹਾ ਬਰਨਾਲਾ, ਪੜ੍ਹਾਈ ਪਲੱਸ 2 ਪਾਸ, ਇੱਕ ਭੈਣ ਹੈ ਜੀ ਲੜਕੀ ਦੀ ਤੇ ਮਾਤਾ ਪਿਤਾ ਫੈਮਿਲੀ 'ਚ। ਲੋੜ ਹੈ ਜੀ ਰਿਸ਼ਤਾ ਮਜ਼੍ਹਬੀ ਸਿੱਖ ਪਰਿਵਾਰ ਤੋਂ ਹੋਵੇ ਮੁੰਡਾ, ਮੁੰਡਾ ਫੌਜੀ ਜਾਂ ਕੋਈ ਚੰਗੀ ਜੌਬ ਜ਼ਰੂਰ ਕਰਦਾ ਹੋਵੇ। ਕੁੜੀ ਦਾ ਰੰਗ ਸਾਫ਼ ਹੈ, ਸੋਹਣੀ ਹੈ ਜੀ। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਹੇਠਾਂ ਪੀਲੀ ਪੱਟੀ 'ਚ ਸਾਡਾ ਨੰਬਰ ਦਿੱਤਾ ਗਿਆ ਹੈਗਾ, ਤੁਸੀਂ ਜੁੜਨਾ ਰਿਸ਼ਤਾ ਲੈਣ ਲਈ ਜੀ। ਤੁਹਾਨੂੰ ਰਿਸ਼ਤਾ ਬਾਇਓਡਾਟੇ ਦੇ ਨਾਲ ਨੰਬਰ ਸੈਂਡ ਸਮੇਤ ਕਰ ਦਿੱਤਾ ਜਾਏਗਾ, ਤਾਂ ਜੋ ਤੁਸੀਂ ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਲਓ। ਧੰਨਵਾਦ ਜੀ।